ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਉਹਨਾਂ ਸ਼ਹੀਦਾਂ ਨੂੰ ਨਮਨ ਕਰੀਏ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਦਿਵਸ ਚੱਲ ਰਿਹਾ ਹੈ। ਬੱਚਿਆਂ ਨੂੰ ਯਾਦ ਕਰੀਏ, ਮਾਤਾ ਗੁਜਰ ਕੌਰ ਨੂੰ ਯਾਦ ਕਰੀਏ, ਮਾਈ ਭਾਗੋ ਨੂੰ ਯਾਦ ਕਰੀਏ, ਉਹਨਾਂ ਮਾਵਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹਦੇ ਇਸ ਸ਼ਹੀਦੀ ਵੱਲ ਪ੍ਰੇਰਿਆ, ਚੰਗੇ ਰਸਤੇ ਵੱਲ ਪ੍ਰੇਰਿਆ, ਤਾਂ ਕਿ ਦੁਨੀਆ ਅੱਜ ਉਹਨਾਂ ਨੂੰ ਯਾਦ ਕਰਦੀ ਹੈ। ਪਰ ਅੱਜ ਦੀਆਂ ਮਾਵਾਂ ਕੀ ਕਰ ਰਹੀਆਂ ਨੇ? ਕੀ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਵੱਲ ਤੋਰ ਰਹੇ ਹਾਂ? ਕੀ ਅਸੀਂ ਅੱਜ ਆਪਣੇ ਬੱਚਿਆਂ ਨੂੰ, ਬੱਚਿਆਂ ਦੀ ਮਾਨਸਿਕ ਸਿਹਤ, ਬੱਚਿਆਂ ਦੀ ਫਿਜ਼ੀਕਲ health, ਕੀ ਅਸੀਂ ਉਹਨਾਂ ਵੱਲ ਧਿਆਨ ਦੇ ਰਹੇ ਹਾਂ? ਕੀ ਅਸੀਂ ਆਪਣੇ ਬੱਚਿਆਂ ਨੂੰ ਸ਼ਹੀਦੀਆਂ ਤੋਂ ਜਾਣੂ ਕਰਾ ਰਹੇ ਹਾਂ? ਕੀ ਆਪਣੇ ਬੱਚਿਆਂ ਨੂੰ ਅਸੀਂ ਵਿਰਾਸਤ ਵੱਲ, ਆਪਣੇ ਵਿਰਾਸਤੀ ਜੋ ਵੀ ਸਾਡੀ ਚੰਗੀ ਵਿਰਾਸਤ ਹੈ, ਸਾਡੀ ਤਗੜੀ ਵਿਰਾਸਤ ਹੈਗੀ ਹੈ, ਸਾਡੀ ਵਿਰਾਸਤ ਦੀ ਬੜੀ ਅਮੀਰ ਹੈਗੀ ਹੈ, ਕੀ ਅਸੀਂ ਉਹਨਾਂ ਬਾਰੇ ਬੱਚਿਆਂ ਨੂੰ ਜਾਣੂ ਕਰਾ ਰਹੇ ਹਾਂ?
ਕੀ ਅੱਜ ਦੀਆਂ ਮਾਵਾਂ ਆਪਦੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਦੱਸ ਰਹੀਆਂ ਨੇ? ਸਾਡੀ ਮਾਤ ਭਾਸ਼ਾ ਪੰਜਾਬੀ ਭਾਸ਼ਾ ਨੂੰ ਕਿੰਨਾ ਕੁ ਉਤਸ਼ਾਹਿਤ ਕਰਦੀਆਂ ਨੇ ਬੱਚਿਆਂ ਨੂੰ? ਦੇਖਿਆ ਜਾਂਦਾ ਤੇ ਅੱਜ ਦੇ ਬੱਚਿਆਂ ਨੂੰ ਊੜਾ ਆੜਾ ਵੀ ਪ੍ਰੋਪਰ ਨਹੀਂ ਆਉਂਦਾਗਾ। ਇਸ ਤਰੀਕੇ ਨਾਲ ਆਪਦੀ ਮਾਤ ਭਾਸ਼ਾ ਨੂੰ ਜਾਣੂ ਕਰਵਾਇਆ ਜਾਵੇ, ਸਹੀ ਖੁਰਾਕ ਬਾਰੇ ਦੱਸਿਆ ਜਾਵੇ, ਤਾਂ ਕਿ ਅੱਜ ਦੇ ਯੁੱਗ ਵਿੱਚ ਜਿਹੜੇ ਛੋਟੇ-ਛੋਟੇ ਬੱਚੇ ਨੇ, ਛੋਟੇ ਬੱਚਿਆਂ ਨੂੰ ਜੰਮਦੇ ਸਾਰ ਤੋਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਸਾਡੀਆਂ ਮਾਵਾਂ ਦੇ ਗਲਤ ਖਾਣ ਪੀਣ ਦਾ ਹੀ ਨਤੀਜਾ ਹੈ। ਜੇ ਤੁਹਾਡੇ ਵੀ ਬੱਚਿਆਂ ਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਕੋਈ ਆ ਰਹੀ ਹੈ, ਸਿਹਤ ਪੱਖੀ ਕੋਈ ਵੀ ਪ੍ਰੋਬਲਮਸ ਉਹਨਾਂ ਨੂੰ ਆਉਂਦੀਆਂ ਨੇ, ਤਾਂ ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ, ਸਾਨੂੰ ਦੱਸ ਸਕਦੇ ਹੋ, ਤਾਂ ਕਿ ਅਸੀਂ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰ ਸਕੀਏ। ਸਾਡੀਆਂ ਸੇਵਾਵਾਂ ਤੁਸੀਂ ਲੈ ਸਕਦੇ ਹੋ, ਚਾਹੇ ਉਹ ਖਾਣ ਪੀਣ ਪ੍ਰਤੀ ਹੋਵਣ, ਚਾਹੇ ਤੁਹਾਡੇ ਸਰੀਰਕ ਪੱਖੋਂ ਹੈ, ਚਾਹੇ ਦਿਮਾਗੀ ਪੱਖੋਂ ਹੈ, ਤਾਂ ਕਿ ਬੱਚਿਆਂ ਦੀ ਸਿਹਤ ਨੂੰ, ਪਰਿਵਾਰ ਦੀ ਸਿਹਤ ਨੂੰ ਤੰਦਰੁਸਤ ਬਣਾਇਆ ਜਾਵੇ।
ਮੈਂ doctor Gurdeep, doctor Deepz diet clinic ਵੱਲੋਂ ਅਸੀਂ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ।
ਵਾਹਿਗੁਰੂ ਜੀ।